Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ ਬੀ ਏ ਸਮੈਸਟਰ ਫੋਰਥ ਦਾ ਪੰਜਾਬੀ ਇਲੈਕਟਿਵ ਦਾ ਸਿਲੇਬਸ ਡਿਸਕਸ ਕਰਨ ਜਾ ਰਹੇ ਹਾਂ, ਜੋ ਪੇਪਰ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਹੋਣੇ ਹਨ। ਇਸ ਦੇ ਕੁੱਲ ਅੰਕ ਸੌ ਹਨ, ਲਿਖਤੀ ਪੇਪਰ ਨੱਬੇ ਮਾਰਕਸ ਦਾ, ਇੰਟਰਨਲ ਅਸੈਸਮੈਂਟ ਦਸ ਮਾਰਕਸ ਦੀ, ਸਮਾਂ ਤਿੰਨ ਘੰਟੇ। ਸਿਲੇਬਸ ਦੇ ਵਿੱਚ ਬੁੱਕ ਹੈ ਮੱਧਕਾਲ ਦੀ ਮੱਧਕਾਲੀ ਪੰਜਾਬੀ ਕਾਵਿ ਰੰਗ। ਇਸ ਦੇ ਵਿੱਚੋਂ ਪੱਚੀ ਮਾਰਕਸ ਦਾ ਪੇਪਰ ਆਉਣਾ ਹੈ। ਕਹਾਣੀ ਸੰਗ੍ਰਹਿ, ਜਿਹੜਾ ਕਿ ਕਥਾ ਪ੍ਰਵਾਹ ਹੈ, ਇਸ ਦੇ ਵਿੱਚੋਂ ਪੱਚੀ ਮਾਰਕਸ, ਪੰਜਾਬੀ ਸਾਹਿਤ ਦਾ ਇਤਿਹਾਸ ਦੇ ਵਿੱਚੋਂ ਵੀਹ ਮਾਰਕਸ, ਸਾਹਿਤ ਆਲੋਚਨਾ ਦੇ ਵਿੱਚੋਂ ਦਸ ਮਾਰਕਸ, ਉਪਭਾਸ਼ਾ ਵਿਗਿਆਨ ਦਸ ਮਾਰਕਸ। ਮੱਧਕਾਲੀ ਪੰਜਾਬੀ ਕਾਵਿ ਰੰਗ, ਇਹ ਪੁਸਤਕ ਦਾ ਸੰ ਦੀ ਸੰਪਾਦਨਾ ਡਾਕਟਰ ਯੋਗਰਾਜ ਵੱਲੋਂ ਕੀਤੀ ਗਈ ਹੈ। ਇਹ ਪਬਲੀਕੇਸ਼ਨ ਬਿਊਰੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਇਸ ਦੇ ਵਿੱਚ ਕਵੀ ਹਨ ਸ਼ੇਖ ਫਰੀਦ, ਸੁਲਤਾਨ ਬਾਹੂ, ਸ਼ਾਹ ਹੁਸੈਨ, ਬੁੱਲ੍ਹੇ ਸ਼ਾਹ, ਦਮੋਦਰ ਪੀਲੂ। ਕਥਾ ਪ੍ਰਵਾਹ ਬੁੱਕ, ਜਿਸ ਦੇ ਸੰਪਾਦਕ ਸੁਰਿੰਦਰ ਕੁਮਾਰ ਦਵੇਸ਼ਵਰ ਜੀ ਹਨ, ਇਹ ਪਬਲੀਕੇਸ਼ਨ ਬਿਊਰੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਇਸ ਦੇ ਵਿੱਚ ਯੂਨਿਟ ਅਤੇ ਥੀਮ ਤੁਹਾਡੇ ਸਿਲੇਬਸ ਦੇ ਇਸ ਤਰ੍ਹਾਂ ਹਨ। ਸਭ ਤੋਂ ਪਹਿਲਾਂ ਕੁਐਸਚਨ ਹੋਏਗਾ ਮੱਧਕਾਲੀ ਪੰਜਾਬੀ ਕਾਵਿ ਰੰਗ ਪੁਸਤਕ ਦੇ ਵਿੱਚੋਂ ਪ੍ਰਸੰਗ ਸਹਿਤ ਵਿਆਖਿਆ ਦਾ, ਜਿਸ ਦੇ ਵਿੱਚੋਂ ਦੋ ਤੁਹਾਨੂੰ ਦਿੱਤੀਆਂ ਜਾਣਗੀਆਂ ਤੇ ਇੱਕ ਦਾ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੋਏਗੀ। ਦਸ ਮਾਰਕਸ ਦਾ ਇਹ ਕੁਐਸਚਨ ਹੋਏਗਾ। ਵਿਦਿਆਰਥੀਓ, ਇਸ ਤੋਂ ਇਲਾਵਾ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਅਤੇ ਸਿਲੇਬਸ ਤੁਸੀਂ ਇੱਥੋਂ ਹੀ ਦੇਖ ਸਕਦੇ ਹੋ। ਇਸ ਦੇ ਲਈ ਤੁਸੀਂ ਪਲੇਲਿਸਟ ਖੋਲ੍ਹ ਕੇ ਆਪਣਾ ਮਨ ਭਾਉਂਦਾ ਸਬਜੈਕਟ ਦੇਖ ਕੇ ਉਸ ਦੀ ਤੁਸੀਂ ਤਿਆਰੀ ਕਰ ਸਕਦੇ ਹੋ। ਨੈਕਸਟ ਹੈ ਨਿਰਧਾਰਿਤ ਕਾਵਿ ਪੁਸਤਕ ਵਿੱਚੋਂ ਕਿਸੇ ਇੱਕ ਕਾਵਿ ਬੰਦ ਦੀ ਵਿਹਾਰਿਕ ਸਮੀਖਿਆ। ਇਹ ਵੀ ਦੋ ਦਿੱਤੇ ਜਾਣਗੇ, ਕਿਸੇ ਇੱਕ ਦੇ ਤੁਸੀਂ ਇਹ ਕਰਨਾ ਹੋਏਗਾ, ਦਸ ਮਾਰਕਸ ਦਾ। ਦੂਸਰਾ ਕੁਐਸਚਨ ਜਿਸ ਦਾ ਊੜਾ ਭਾਗ, ਕਥਾ ਪ੍ਰਵਾਹ ਪੁਸਤਕ ਦੇ ਵਿੱਚੋਂ ਘਟਨਾਵਾਂ, ਥੀਮ, ਪਾਤਰ ਚਿੱਤਰਨ ਤੇ ਕਥਾ ਜੁਗਤਾਂ ਸੰਬੰਧੀ ਪ੍ਰਸ਼ਨ ਦੋ ਪੁੱਛੇ ਜਾਣਗੇ, ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ ਦਸ ਮਾਰਕਸ ਦਾ। ਇਸ ਨਾਲ ਸੰਬੰਧਿਤ ਤੁਸੀਂ ਮੋਸਟ ਇੰਪੋਰਟੈਂਟ ਕੁਐਸਚਨ ਦਾ ਵੀਡੀਓ ਜ਼ਰੂਰ ਦੇਖ ਲੈਣਾ, ਕਿਉਂਕਿ ਉੱਥੇ ਤੁਹਾਨੂੰ ਪਤਾ ਚੱਲ ਜਾਏਗਾ ਕਿ ਕਿਸ ਤਰ੍ਹਾਂ ਦੇ ਕੁਐਸਚਨਸ ਇਸ ਦੇ ਪੁੱਛੇ ਜਾ ਸਕਦੇ ਹਨ। ਤਕਰੀਬਨ ਉਸ ਦੇ ਵਿੱਚੋਂ ਹੀ ਪੇਪਰ ਆਉਂਦਾ ਹੁੰਦਾ ਹੈ। ਨੈਕਸਟ ਹੈ ਆੜਾ ਭਾਗ ਇਸ ਦਾ, ਕਹਾਣੀ ਸੰਗ੍ਰਹਿ ਦੇ ਵਿੱਚੋਂ ਕਿਸੇ ਇੱਕ ਕਹਾਣੀ ਦੀ ਸਾਹਿਤਿਕ ਪਰਖ ਦੋ ਪ੍ਰਸ਼ਨਾਂ ਦੇ ਵਿੱਚੋਂ ਇੱਕ ਕਰਨ ਲਈ ਕਿਹਾ ਜਾਵੇਗਾ, ਦਸ ਮਾਰਕਸ ਦਾ। ਨੈਕਸਟ ਹੈ ਕਾਵਿ ਸੰਗ੍ਰਹਿ ਤੇ ਕਹਾਣੀ ਸੰਗ੍ਰਹਿ ਦੋਨਾਂ ਦੇ ਵਿੱਚੋਂ ਲਘੂ ਉੱਤਰਾਂ ਵਾਲੇ ਪ੍ਰਸ਼ਨ, ਅੱਠ ਪ੍ਰਸ਼ਨ ਪੁੱਛੇ ਜਾਣਗੇ, ਜਿਸ ਦੇ ਵਿੱਚੋਂ ਪੰਜ ਦਾ ਤੁਸੀਂ ਆਨਸਰ ਦੇਣਾ ਹੋਏਗਾ ਤਿੰਨ ਚਾਰ ਸਤਰਾਂ ਦੇ ਵਿੱਚ। ਇਹ ਦੋ ਦੋ ਨੰਬਰ ਦੇ ਹੋਣਗੇ, ਇਸ ਤਰ੍ਹਾਂ ਦਸ ਮਾਰਕਸ ਦੇ ਇਹ। ਉਸ ਤੋਂ ਬਾਅਦ ਹੈ ਪੰਜਾਬੀ ਸਾਹਿਤ ਦਾ ਇਤਿਹਾਸ। ਇਹ ਸੂਫੀ ਕਾਵਿ ਤੇ ਕਿੱਸਾ ਕਾਵਿ ਤੁਹਾਡੇ ਸਿਲੇਬਸ ਦੇ ਵਿੱਚ ਹੈ। ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਹੋਣਗੇ, ਛੇ ਦੇ ਵਿੱਚੋਂ ਕੋਈ ਚਾਰ ਦੇ ਉੱਤਰ ਲਿਖਣ ਲਈ ਤੁਹਾਨੂੰ ਕਿਹਾ ਜਾਵੇਗਾ, ਉੱਤਰ ਪੰਜਾਹ ਸ਼ਬਦਾਂ ਤੱਕ ਦਾ ਹੋਏਗਾ। ਇਸ ਦੇ ਵੀ ਵੀਹ ਮਾਰਕਸ।
ਜਿਸ ਦੇ ਲਈ ਇਹ ਪੰਜ ਪੰਜ ਨੰਬਰ ਦਾ ਹੋਏਗਾ। ਚਾਰ ਦੇ ਤੁਸੀਂ ਆਨਸਰ ਦਿਓਗੇ, ਵੀਹ ਮਾਰਕਸ ਦੇ ਹੋਗੇ। ਨੈਕਸਟ ਹੈ ਸਾਹਿਤ ਆਲੋਚਨਾ, ਜਿਸ ਦੇ ਵਿੱਚ ਸਾਹਿਤ ਤੇ ਸਮਾਜ, ਸਾਹਿਤ ਤੇ ਸ਼ਖਸੀਅਤ, ਸਾਹਿਤ ਤੇ ਸ਼ੈਲੀ, ਸਾਹਿਤ ਤੇ ਮਨੋਵਿਗਿਆਨ, ਸਾਹਿਤ ਤੇ ਵਿਗਿਆਨ। ਦੋ ਪ੍ਰਸ਼ਨ ਪੁੱਛੇ ਜਾਣਗੇ, ਇੱਕ ਦਾ ਤੁਸੀਂ ਆਨਸਰ ਦੇਣਾ ਹੈ ਦਸ ਮਾਰਕਸ ਦਾ। ਉਸ ਤੋਂ ਬਾਅਦ ਹੈ ਉਪਭਾਸ਼ਾ ਵਿਗਿਆਨ, ਜਿਸ ਦੇ ਵਿੱਚ ਉਪਭਾਸ਼ਾ ਦੀ ਪਰਿਭਾਸ਼ਾ, ਭਾਸ਼ਾ ਤੇ ਉਪਭਾਸ਼ਾ, ਉਪਭਾਸ਼ਾ ਦੀਆਂ ਪਛਾਣ ਵਿਧੀਆਂ, ਇਹ ਵੀ ਦਸ ਮਾਰਕਸ ਦਾ ਹੋਏਗਾ। ਹਾਂਜੀ ਸਟੂਡੈਂਟਸ, ਇਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਦੇ ਲਈ ਤੁਸੀਂ ਵੀਡੀਓ ਜ਼ਰੂਰ ਦੇਖ ਲੈਣਾ। ਬਾਕੀ ਜੇ ਤੁਹਾਨੂੰ ਕਿਸੇ ਕਿਸਮ ਦੀ ਜ਼ਰੂਰਤ ਹੁੰਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। Thank you so much. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।